ਪਿਛਲੇ ਸਮੇਂ ਦੌਰਾਨ ਭਾਈ ਅੰਮ੍ਰਿਤਪਾਲ ਸਿੰਘ ਦੀ ਗ੍ਰਿਫਤਾਰੀ ਤੋਂ ਬਾਅਦ ਇੱਕ ਖਾਲਸਾ ਵਹੀਰ ਵਾਲਾ ਮਾਹੌਲ ਟੁੱਟ ਗਿਆ ਸੀ।
ਹੂੰ
ਸੋ ਮਨਦੀਪ ਉਹਨਾਂ ਨੇ ਜਿਹੜਾ ਹੈਗਾ ਉਹਨੂੰ ਵੀ ਸਿੱਖਾਂ ਦੀਆਂ ਮੰਗਾਂ ਲਈ ਪੰਜਾਬ ਵਿੱਚ ਜਿਹੜੀ ਹੈਗੀ ਹੈ ਪ੍ਰਵਾਸ ਦੀਆਂ ਤੇ ਹੋਰ ਜਿਹੜੀਆਂ ਜਿਹੜੀਆਂ ਸਿੱਖਾਂ ਦੇ ਅਸਲ ਮੁੱਦੇ ਨੇ ਉਹਨਾਂ ਬਾਰੇ ਨੌਜਵਾਨਾਂ ਵਿੱਚ ਜਾਗਰਤੀ ਪੈਦਾ ਕਰਨ ਲਈ ਸੋ ਤਖਤ ਸ੍ਰੀ ਦਮਦਮਾ ਸਾਹਿਬ ਤੋਂ ਤਖਤ ਸ੍ਰੀ ਅਨੰਦਪੁਰ ਸਾਹਿਬ ਤੱਕ ਪੈਦਲ ਯਾਤਰਾ ਦਾ ਜਿਹੜਾ ਇੱਕ ਪ੍ਰੋਗਰਾਮ ਰੱਖਿਆ।
ਹੂੰ ਗੁਰੂ ਨਾਨਕ ਸਾਹਿਬ ਦੇ ਪ੍ਰਕਾਸ਼ ਪੁਰਬ ਤੇ ਪੰਜਾਬ ਤੋਂ ਜਿਹੜਾ ਸ਼ਰਧਾਲੂ ਜਾਣ ਤੇ ਭਾਰਤ ਸਰਕਾਰ ਨੇ ਰੋਕ ਲਗਾਈ ਸੀ ਤੇ ਹੁਣ ਜਿਹੜੀ ਹੈ ਉਸ ਦੀ ਇਜਾਜ਼ਤ ਕਾਫੀ ਤਿੱਖਾ ਪ੍ਰਤੀਕਰਮ ਸਿੱਖਾਂ ਦੇ ਵੱਲੋਂ, ਸਿੱਖ ਜਥੇਬੰਦੀਆਂ ਦੇ ਵੱਲੋਂ ਦੇਖਣ ਨੂੰ ਮਿਲਿਆ ਤੇ ਉਸ ਤੋਂ ਬਾਅਦ ਜਿਹੜਾ ਹੈ ਇਜਾਜ਼ਤ ਭਾਰਤ ਸਰਕਾਰ ਦੇ ਵੱਲੋਂ ਦੇ ਦਿੱਤੀ ਗਈ ਹੈ। ਕਾਫੀ ਸਾਰੀਆਂ ਇਸ ਦੇ ਉੱਤੇ ਪਾਬੰਦੀਆਂ ਵੀ ਹੈਗੀਆਂ ਨੇ।
ਸਿੱਖਾਂ ਨੇ ਇਹ ਆਵਾਜ਼ ਉਠਾਈ ਹੈਗੀ ਆ ਵੀ ਇਹ ਬੇਸ਼ੱਕ ਵਕਤੀ ਪਾਬੰਦੀਆਂ ਕਹੀਆਂ ਜਾ ਰਹੀਆਂ, ਪਰ ਸਾਨੂੰ ਲੱਗਦਾ ਹੈਗਾ ਵੀ ਇਹ ਪੱਕੇ ਤੌਰ ਤੇ ਲੱਗ ਜਾਣਗੀਆਂ, ਜਿਹਦੇ ਨਾਲ ਸਿੱਖ ਸੰਗਤਾਂ ਦੀ ਗਿਣਤੀ ਆ ਘਟ ਸਕਦੀ ਹੈਗੀ, ਕਿਉਂਕਿ ਇੰਨੇ ਜ਼ਿਆਦੀਆਂ ਸਕਰੂਟਨੀਜ਼ ਵਿੱਚੋਂ ਲੰਘਦਿਆਂ ਲੰਘਦਿਆਂ ਬਹੁਤ ਸਾਰੀਆਂ ਐਪਲੀਕੇਸ਼ਨਸ ਆ ਜਿਹੜੀਆਂ ਉਹ ਕੋਈ ਨਾ ਕੋਈ ਬਹਾਨਾ ਲਾ ਕੇ ਰੱਦ ਕਰ ਦਿੱਤੀਆਂ ਜਾਣਗੀਆਂ।
ਹੂੰ
ਇੰਨੀਆਂ ਜ਼ਿਆਦਾ ਤਿੱਖੀਆਂ ਪਾਬੰਦੀਆਂ ਨਾ ਲਾਈਆਂ ਜਾਣ ਵੀ ਕੋਈ ਵੀ ਜਿਹੜਾ ਗੁਰਸਿੱਖ ਆ ਉਹ ਦਹਿਸ਼ਤ ਦੇ ਮਾਮਲੇ 'ਚ ਆ ਜਾਵੇ, ਵੀ ਡਰ ਤੇ ਦਹਿਸ਼ਤ ਦਾ ਮਸਲਾ ਇੰਨਾ ਹੋ ਜਾਵੇ ਵੀ ਕੋਈ ਵੀ ਜਿਹੜਾ ਹੈਗਾ ਗੁਰਧਾਮਾਂ ਦੇ ਦਰਸ਼ਨ ਕਰਨ ਨੂੰ ਜਾਣੋਂ ਹੀ ਡਰ ਜਾਵੇ।
ਹੂੰ ਹੂੰ
ਸੋ ਇਸ ਕਿਸਮ ਦਾ ਕੁਛ ਨਾ ਕੀਤਾ ਜਾਵੇ।
ਸਰਦਾਰ ਅਵਤਾਰ ਸਿੰਘ ਜੀ, ਦੂਜੇ ਬੰਨੇ ਗੱਲਬਾਤ ਕਰ ਲੈਂਦੇ ਆ ਮਨਦੀਪ ਸਿੰਘ ਸਿੱਧੂ ਹੁਣਾਂ ਦੀ, ਜੋ ਕਿ ਪੈਦਲ ਯਾਤਰਾ ਕਰਨ ਜਾ ਰਹੇ ਨੇ ਦਮਦਮਾ ਸਾਹਿਬ ਤੋਂ ਲੈ ਕੇ ਅਨੰਦਪੁਰ ਸਾਹਿਬ ਤੱਕ। ਕੀ ਕਹੋਗੇ ਤੇ ਇਹਦੇ ਨਾਲ ਕੀ ਪ੍ਰਭਾਵ ਪੈਣਗੇ?
ਹਾਂਜੀ ਬਿਲਕੁਲ, ਇਹ ਜਿਹੜਾ ਪਿਛਲੇ ਸਮੇਂ ਦੌਰਾਨ ਭਾਈ ਅੰਮ੍ਰਿਤਪਾਲ ਸਿੰਘ ਦੀ ਗ੍ਰਿਫਤਾਰੀ ਤੋਂ ਬਾਅਦ ਇੱਕ ਖਾਲਸਾ ਵਹੀਰ ਵਾਲਾ ਮਾਹੌਲ ਟੁੱਟ ਗਿਆ ਸੀ।
ਹੂੰ
ਸੋ ਮਨਦੀਪ ਉਹਨਾਂ ਨੇ ਜਿਹੜਾ ਹੈਗਾ ਉਹਨੂੰ ਵੀ ਸਿੱਖਾਂ ਦੀਆਂ ਮੰਗਾਂ ਲਈ ਪੰਜਾਬ ਵਿੱਚ ਜਿਹੜੀ ਹੈਗੀ ਹੈ ਪ੍ਰਵਾਸ ਦੀਆਂ ਤੇ ਹੋਰ ਜਿਹੜੀਆਂ ਜਿਹੜੀਆਂ ਸਿੱਖਾਂ ਦੇ ਅਸਲ ਮੁੱਦੇ ਨੇ ਉਹਨਾਂ ਬਾਰੇ ਨੌਜਵਾਨਾਂ ਵਿੱਚ ਜਾਗਰਤੀ ਪੈਦਾ ਕਰਨ ਲਈ ਸੋ ਤਖਤ ਸ੍ਰੀ ਦਮਦਮਾ ਸਾਹਿਬ ਤੋਂ ਤਖਤ ਸ੍ਰੀ ਅਨੰਦਪੁਰ ਸਾਹਿਬ ਤੱਕ ਪੈਦਲ ਯਾਤਰਾ ਦਾ ਜਿਹੜਾ ਇੱਕ ਪ੍ਰੋਗਰਾਮ ਰੱਖਿਆ, ਇਹ ਇੱਕ ਬਹੁਤ ਚੰਗੀ ਗੱਲ ਹੈਗੀ ਤਾਂ ਕਿ ਜਿਹੜੀ ਨਵੀਂ ਪੀੜ੍ਹੀ ਆ ਤੇ ਸਾਡੇ ਪੁਰਾਣੇ ਬਜ਼ੁਰਗ ਵੀ ਨੇ ਉਹਨਾਂ ਨੂੰ ਸਿੱਖ ਐਂਗਲ ਤੋਂ ਰਾਜਨੀਤਿਕ ਸਮਝ, ਧਾਰਮਿਕ ਸਮਝ ਤੇ ਜਿਹੜੀ ਹੈਗੀ ਆ ਸੱਭਿਆਚਾਰਕ ਸਮਝ ਨਾਲ ਓਤ-ਪੋਤ ਕੀਤਾ ਜਾ ਸਕੇ।
ਹੂੰ ਹੂੰ
ਉਹਨਾਂ ਵੱਲੋਂ ਇਹ ਯਤਨ ਆ, ਚੰਗਾ ਯਤਨ ਹੈਗਾ।
ਹੂੰ
ਜਿਹੜੇ ਕਿਉਂਕਿ ਦੀਪ ਸਿੱਧੂ ਦੇ ਫੈਨ ਸੀ, ਉਹਦੇ ਨਾਲ ਨੌਜਵਾਨ ਜੁੜੇ ਹੋਏ ਸੀਗੇ, ਸੋ ਉਹਨਾਂ ਨੂੰ ਸੰਗਠਿਤ ਕਰਨ ਦਾ ਤੇ ਮੁੜ ਕੇ ਉਹਨਾਂ ਨੂੰ ਜਿਹੜੀਆਂ ਅਗਲੀਆਂ ਪੋਲੀਟੀਕਲ ਐਕਟੀਵਿਟੀਜ਼ ਆਉਣੀਆਂ, ਚਾਹੇ 2027 ਦੀਆਂ ਚੋਣਾਂ ਜਾਂ ਹੋਰ ਜਿਹੜੀਆਂ ਬੰਦੀ ਸਿੰਘਾਂ ਦੀ ਰਿਹਾਈ ਦੇ ਮਸਲੇ ਆ ਜਾਂ ਹੋਰ ਪੰਜਾਬ ਨਾਲ ਸੰਬੰਧਿਤ ਮਸਲੇ ਆ, ਚਾਹੇ ਉਹ ਹੜ੍ਹਾਂ ਦੌਰਾਨ ਹੋਏ ਨੁਕਸਾਨ ਦਾ ਜਾਂ ਹੋਰ ਧਾਰਮਿਕ ਤੌਰ ਤੇ ਜਿਹੜਾ ਸਾਡਾ ਇੱਕ ਤਰ੍ਹਾਂ ਨਾਲ ਪਲਾਇਨ ਹੋ ਰਿਹਾ ਤੇ ਦੂਸਰਾ ਕ੍ਰਿਸਚੀਅਨਿਟੀ ਦੇ ਜਿਹੜੇ ਵੱਧਦੇ ਕਦਮ ਨੇ ਤੇ ਵਿਪਰ ਸੰਸਕਾਰ ਦੇ ਜਿਹੜੇ ਵੱਧਦੇ ਕਦਮ ਨੇ, ਉਹ ਇਹ ਸਾਰੇ ਚੈਲੰਜਸ ਨੂੰ ਜਿਹੜਾ ਕਰਨ ਲਈ ਛੋਟੇ ਛੋਟੇ ਕੈਂਪ ਲਾਏ ਜਾਣ, ਰਸਤੇ ਵਿੱਚ ਜਿੱਥੇ ਵੀ ਰੁਕੇਗੀ ਉੱਥੇ ਵਿਦਵਾਨਾਂ ਦੇ ਭਾਸ਼ਣ ਹੋਣ, ਅਗਲੇ ਦਿਨ ਫਿਰ।
ਹੂੰ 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 ਹੂੰ
ਸੋ ਇਹ ਇੱਕ ਚੰਗਾ ਕਦਮ ਹੈਗਾ। ਸੋ ਸਿੱਖ ਸਟੂਡੈਂਟ ਫੈਡਰੇਸ਼ਨ ਕਿਸੇ ਟਾਈਮ ਇਸ ਤਰ੍ਹਾਂ ਕਰਦੀ ਹੁੰਦੀ ਸੀ, ਗੁਰਮਤਿ ਕੈਂਪ ਲਗਾਉਂਦੀ ਸੀ, ਛੋਟੇ ਜਾਂ ਵੱਡੇ ਮਾਰਚ ਕੀਤੇ ਜਾਂਦੇ ਸੀ, ਸਿੱਖ ਵਿਦਵਾਨ ਆ ਕੇ ਧਰਮ ਦੀ ਵਿਆਖਿਆ, ਸਿੱਖ ਇਤਿਹਾਸ ਦੀ ਵਿਆਖਿਆ, ਉਸ ਇਤਿਹਾਸ ਦੇ ਸੰਦਰਭ ਚੋਂ ਮੌਜੂਦਾ ਰਾਜਨੀਤਿਕ ਪ੍ਰਬੰਧ ਕਿਸ ਤਰ੍ਹਾਂ ਦਾ ਹੋਵੇ, ਉਹ ਸਾਰਾ ਇਸ ਤਰ੍ਹਾਂ ਚੱਲਦਾ ਸੀ।
ਹੂੰ ਹੂੰ ਹੂੰ
ਸੋ ਅਸੀਂ ਸਮਝਦੇ ਹਾਂ ਮਨਦੀਪ ਸਿੰਘ ਉਹਨਾਂ ਨੇ ਚੰਗਾ ਕਦਮ ਚੁੱਕਿਆ। ਸੋ ਜਿੰਨੇ ਵੀ ਚੇਤਨ ਨੌਜਵਾਨ ਨੇ ਉਹਨਾਂ ਨੂੰ ਚਾਹੀਦਾ ਹੈਗਾ ਵੀ ਇਸ ਮਾਰਚ ਦਾ ਹਿੱਸਾ ਜ਼ਰੂਰ ਬਣਨ।
ਜੀ ਬਿਲਕੁਲ ਜੀ, ਉਮੀਦ ਕਰਦੇ ਹਾਂ ਕਿ ਇਹਦੇ ਚੋਂ ਜਿਹੜੀ ਹੈ ਇੱਕ ਆਊਟਪੁੱਟ ਆਵੇ। ਜਿਹੜਾ ਇੱਕ ਖੜੋਤ ਆਪਾਂ ਕਹਿ ਲਈਏ ਕਿ ਕਾਫੀ ਸਮੇਂ ਤੋਂ ਜਿਹੜੀ ਪਈ ਹੋਈ ਹੈ, ਉਸ ਖੜੋਤ ਨੂੰ ਤੋੜਿਆ ਜਾਵੇ ਔਰ ਬਾਕੀ ਵੀ ਜਿਹੜੀਆਂ ਵੱਖ-ਵੱਖ ਧਿਰਾਂ ਹੈਗੀਆਂ ਨੇ ਉਹਨਾਂ ਨੂੰ ਵੀ ਆਪਣੇ ਆਪਣੇ ਲੈਵਲ ਤੇ ਜਿਹੜੇ ਹੈ ਯੋਗਦਾਨ ਇਸ ਬੰਨੇ ਜਿਹੜੇ ਪਾਉਣੇ ਚਾਹੀਦੇ ਹੈਗੇ ਨੇ। ਤੇ ਆਪਾਂ ਦੇਖਿਆ ਕਿ ਪਿਛਲੇ ਹਫਤੇ ਆਪਾਂ ਗੱਲ ਵੀ ਕੀਤੀ ਸੀ ਇਸ ਦੇ ਬਾਰੇ ਕਿ ਕਿਵੇਂ ਜਿਹੜਾ ਹੈ ਗੁਰੂ ਨਾਨਕ ਸਾਹਿਬ ਦੇ ਪ੍ਰਕਾਸ਼ ਪੁਰਬ ਤੇ ਪੰਜਾਬ ਤੋਂ ਜਿਹੜਾ ਸ਼ਰਧਾਲੂ ਜਾਣ ਤੇ ਭਾਰਤ ਸਰਕਾਰ ਨੇ ਰੋਕ ਲਗਾਈ ਸੀ ਤੇ ਹੁਣ ਜਿਹੜੀ ਹੈ ਉਸ ਦੀ ਇਜਾਜ਼ਤ ਕਾਫੀ ਤਿੱਖਾ ਪ੍ਰਤੀਕਰਮ ਸਿੱਖਾਂ ਦੇ ਵੱਲੋਂ, ਸਿੱਖ ਜਥੇਬੰਦੀਆਂ ਦੇ ਵੱਲੋਂ ਦੇਖਣ ਨੂੰ ਮਿਲਿਆ ਤੇ ਉਸ ਤੋਂ ਬਾਅਦ ਜਿਹੜਾ ਹੈ ਇਜਾਜ਼ਤ ਭਾਰਤ ਸਰਕਾਰ ਦੇ ਵੱਲੋਂ ਦੇ ਦਿੱਤੀ ਗਈ ਹੈ। ਕਾਫੀ ਸਾਰੀਆਂ ਇਸ ਦੇ ਉੱਤੇ ਪਾਬੰਦੀਆਂ ਵੀ ਹੈਗੀਆਂ ਨੇ, ਪਹਿਲਾਂ ਵੀ ਇਸੇ ਤਰੀਕੇ ਦੀਆਂ ਪਾਬੰਦੀਆਂ ਦਾ ਸਾਹਮਣਾ ਜਿਹੜਾ ਹੈ ਉਹ ਕਰਨਾ ਪੈਂਦਾ ਸੀ। ਸਰਦਾਰ ਅਵਤਾਰ ਸਿੰਘ ਜੀ, ਕੀ ਕਹੋਗੇ ਇਸ ਮਸਲੇ ਤੇ?
ਹਾਂਜੀ, ਸੋ ਉਹਨਾਂ ਨੇ ਜਿਹੜਾ ਹੈਗਾ ਗੁਰੂ ਸਾਹਿਬ ਦੇ ਪੁਰਬ ਤੇ ਜਿਹੜੀ ਯਾਤਰਾ ਜਾਣੀ ਸੀ ਉਹ ਫਾਈਨਲੀ ਹਰੀ ਝੰਡੀ ਦਿੱਤੀ ਹੈਗੀ ਆ।
ਹੂੰ
ਕੁਛ ਸਿੱਖ ਸੰਸਥਾਵਾਂ ਨੇ ਜਿਵੇਂ ਬਾਬਾ ਦਾਦੂਵਾਲ ਉਹਨਾਂ ਨੇ ਤੇ ਹੋਰ ਸਿੱਖ ਸੰਸਥਾਵਾਂ ਨੇ ਇਹਦਾ ਸਵਾਗਤ ਕਰਿਆ ਹੈ, ਪਰ ਕੁਛ ਸਿੱਖਾਂ ਨੇ ਜਿਹੜੀ ਹੈਗੀ ਆ ਇਹ ਸ਼ੰਕਾ ਪ੍ਰਗਟਾਇਆ ਹੈ ਕਿ ਇਜਾਜ਼ਤ ਭਾਵੇਂ ਦੇ ਦਿੱਤੀ ਗਈ ਹੈ ਪਰ ਉਹਦੇ ਤੇ ਪਾਬੰਦੀਆਂ ਕਾਫੀ ਤਿੱਖੀਆਂ ਲਗਾ ਦਿੱਤੀਆਂ ਗਈਆਂ ਨੇ ਵੀ ਜਿਹੜੀਆਂ ਸੰਗਤਾਂ ਜਾਣਗੀਆਂ ਉਹ ਜਿਸ ਤਰ੍ਹਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਰਾਹੀਂ ਪਹਿਲਾਂ ਹੋਮ ਮਿਨਿਸਟਰੀ ਉਹਨਾਂ ਦੇ ਨਾਂ ਕਲੀਅਰ ਕਰੇਗੀ, ਜਿਨ੍ਹਾਂ ਨੂੰ ਇਹਦੇ ਨਾਂ ਕਲੀਅਰ ਹੋਣਗੇ ਉਹ ਫਿਰ ਪਾਕਿਸਤਾਨ ਦੇ ਵੀਜ਼ੇ ਲਈ ਜਿਹੜਾ ਹੈਗਾ ਉਹ ਅਪਲਾਈ ਕਰ ਸਕਦੇ ਹੈਗੇ।
ਹੂੰ ਹੂੰ ਹੂੰ
ਸੋ ਇਸ ਤਰ੍ਹਾਂ ਦੀਆਂ ਬਹੁਤ ਸਾਰੀਆਂ ਪੇਸ਼ਬੰਦੀਆਂ ਕੀਤੀਆਂ ਹੈਗੀਆਂ। ਸੋ ਉਹਨਾਂ ਸਿੱਖਾਂ ਨੇ ਇਹ ਆਵਾਜ਼ ਉਠਾਈ ਹੈਗੀ ਆ ਵੀ ਇਹ ਬੇਸ਼ੱਕ ਵਕਤੀ ਪਾਬੰਦੀਆਂ ਕਹੀਆਂ ਜਾ ਰਹੀਆਂ, ਪਰ ਸਾਨੂੰ ਲੱਗਦਾ ਹੈਗਾ ਵੀ ਇਹ ਪੱਕੇ ਤੌਰ ਤੇ ਲੱਗ ਜਾਣਗੀਆਂ, ਜਿਹਦੇ ਨਾਲ ਸਿੱਖ ਸੰਗਤਾਂ ਦੀ ਗਿਣਤੀ ਆ ਘੱਟ ਸਕਦੀ ਹੈਗੀ ਆ, ਕਿਉਂਕਿ ਇੰਨੇ ਜ਼ਿਆਦੀਆਂ ਸਕਰੂਟਨੀਜ਼ ਵਿੱਚੋਂ ਲੰਘਦਿਆਂ ਲੰਘਦਿਆਂ ਬਹੁਤ ਸਾਰੀਆਂ ਐਪਲੀਕੇਸ਼ਨਸ ਆ ਜਿਹੜੀਆਂ ਉਹ ਕੋਈ ਨਾ ਕੋਈ ਬਹਾਨਾ ਲਾ ਕੇ ਰੱਦ ਕਰ ਦਿੱਤੀਆਂ ਜਾਣਗੀਆਂ।
ਹੂੰ
ਸੋ ਇਹੀ ਹੈਗਾ ਵੀ ਬੇਨਤੀ ਹੈ ਵੀ ਸਿੱਖ ਆਪਣੇ ਜਿਹੜਾ ਹੈਗੇ ਅਰਦਾਸ ਵਿੱਚ ਇੱਕ ਮੰਨਦੇ ਹੈਗੇ ਆ ਵੀ ਤਖਤ ਉਹਨਾਂ ਦੇ ਨਨਕਾਣਾ ਸਾਹਿਬ ਦੇ ਤੇ ਹੋਰ ਦਰਸ਼ਨਾਂ ਦਾ।
ਹੂੰ
ਸੋ ਜਿੰਨਾ ਵੀ ਲੀਨੀਅੰਟ ਸਿਸਟਮ ਰੱਖਦਾ ਹੋਵੇ, ਸੋ ਅਸੀਂ ਇਹ ਨਹੀਂ ਕਹਿੰਦੇ ਵੀ ਚਲੋ ਹਰ ਕਿਸੇ ਨੂੰ ਇਜਾਜ਼ਤ ਦੇ ਦਿੱਤੀ ਜਾਵੇ ਹਾਲ ਦੀ ਘੜੀ, ਜਿਸ ਕਿਸਮ ਦਾ ਜੰਗ ਦਾ ਮਾਹੌਲ ਆ ਜੋ ਬਣਿਆ ਹੋਇਆ ਹੈਗਾ ਉਹ ਸਿਸਟਮ, ਪਰ ਉਹਦੇ ਚੋਂ ਹੈਗਾ ਵੀ ਇੰਨੀਆਂ ਜ਼ਿਆਦਾ ਤਿੱਖੀਆਂ ਪਾਬੰਦੀਆਂ ਨਾ ਲਾਈਆਂ ਜਾਣ ਵੀ ਕੋਈ ਵੀ ਜਿਹੜਾ ਗੁਰਸਿੱਖ ਆ ਉਹ ਦਹਿਸ਼ਤ ਦੇ ਮਾਮਲੇ 'ਚ ਆ ਜਾਵੇ, ਵੀ ਡਰ ਤੇ ਦਹਿਸ਼ਤ ਦਾ ਮਸਲਾ ਇੰਨਾ ਹੋ ਜਾਵੇ ਵੀ ਕੋਈ ਵੀ ਜਿਹੜਾ ਹੈਗਾ ਗੁਰਧਾਮਾਂ ਦੇ ਦਰਸ਼ਨ ਕਰਨ ਨੂੰ ਜਾਣੋਂ ਹੀ ਡਰ ਜਾਵੇ।
ਹੂੰ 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 ਹੂੰ
ਸੋ ਇਸ ਕਿਸਮ ਦਾ ਕੁਛ ਨਾ ਕੀਤਾ ਜਾਵੇ। ਜਿਸ ਤਰ੍ਹਾਂ ਜੰਗ ਤੋਂ ਪਹਿਲਾਂ ਕੁਛ ਸਿਸਟਮ ਵਿੱਚ ਜਾ ਰਹੇ ਸੀਗੇ, ਜੇ ਉਸ ਤਰ੍ਹਾਂ ਦਾ ਹੀ ਉਨਾ ਕੁ ਹੋਵੇ।
ਹੂੰ ਜੀ ਜੀ
ਮੇਰਾ ਖਿਆਲ ਅਕਾਲ ਚੈਨਲ ਤਾਂ ਜਥੇ ਭੇਜਦਾ ਰਹਿੰਦਾ ਹੈਗਾ, ਤੁਹਾਡੀ ਵੀ ਜਾਣਕਾਰੀ ਹੋਵੇ ਵੀ ਕਿਸ ਤਰ੍ਹਾਂ ਦੀਆਂ ਪੇਸ਼ਬੰਦੀਆਂ ਔਰ ਪਾਬੰਦੀਆਂ ਸੀਗੀਆਂ, ਹੁਣ ਸਖਤ।
ਜੀ ਬਿਲਕੁਲ ਜੀ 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 ਬਿਲਕੁਲ। ਭਾਰਤ ਵਾਲੇ ਬੰਨੇ ਉੱਤੇ ਕਾਫੀ ਸਾਰੀਆਂ ਪਾਬੰਦੀਆਂ ਪਹਿਲਾਂ ਵੀ ਜਿਹੜੀਆਂ ਹੈਗੀਆਂ ਸੀ, ਈਵਨ ਕਿ ਅਕਾਲ ਚੈਨਲ ਦੇ ਟੀਮ ਮੈਂਬਰਸ ਨੂੰ ਵੀ ਕੁਛ ਨੂੰ ਜਿਹੜਾ ਹੈ ਵੀਜ਼ਾ ਉਦੋਂ ਨਹੀਂ ਦਿੱਤਾ ਗਿਆ। ਉਹ ਸੇਮ ਸਿਸਟਮ ਹੈ ਕਿ ਪਹਿਲਾਂ ਜਿਹੜਾ ਹੈ ਜਿਹੜੀ ਹੋਮ ਮਿਨਿਸਟਰੀ, ਗ੍ਰਹਿ ਮੰਤਰਾਲਾ, ਜਿੱਦਾਂ ਹੁਣ ਸ਼੍ਰੋਮਣੀ ਕਮੇਟੀ ਨੇ ਵੀ ਜਿਹੜਾ ਜਥਾ ਭੇਜਣਾ ਹੈਗਾ, ਉਹਨਾਂ ਨੇ ਵੀ ਪਹਿਲਾਂ ਬਕਾਇਦਾ ਗ੍ਰਹਿ ਮੰਤਰਾਲੇ ਨੂੰ ਇਨਫੋਰਮ ਕੀਤਾ, ਗ੍ਰਹਿ ਮੰਤਰਾਲੇ ਨੇ ਮਨਾ ਕਰਤਾ ਕਿ ਨਹੀਂ, ਇਸ ਵਾਰ ਤੁਹਾਨੂੰ ਇਜਾਜ਼ਤ ਜਿਹੜੀ ਨਹੀਂ ਹੈ, ਤੇ ਫਿਰ ਉਸ ਤੋਂ ਬਾਅਦ ਉਹਨਾਂ ਦੇ ਪਾਸਪੋਰਟ ਵਾਪਸ ਕਰ ਦਿੱਤੇ ਜਾਂਦੇ ਨੇ।
ਹੂੰ
ਪਹਿਲਾਂ ਭਾਰਤ ਵਾਲੇ ਬੰਨਿਓ ਪਰਮਿਸ਼ਨ ਹੁੰਦੀ ਹੈ, ਫਿਰ ਉਧਰ ਪਾਕਿਸਤਾਨ ਵਾਲੇ ਬੰਨਿਓ ਜਿਸ ਤਰੀਕੇ ਦਾ ਸਿਸਟਮ ਜਿਹੜਾ ਹੈ ਚੱਲਦਾ ਹੈਗਾ। ਤੇ ਫਿਰ ਜਿਹੜੇ ਵੀਜ਼ੇ ਵੀ ਹੈਗੇ, ਆਪਾਂ ਇਹ ਕਹਿ ਸਕਦੇ ਹਾਂ ਕਿ ਯੂਕੇ ਦੇ ਵਿੱਚ ਜਿੰਨੇ ਵੀ ਲੋਕ ਬੈਠੇ ਨੇ ਉਹ ਆਪਣੇ ਆਪ ਨੂੰ ਸੁਭਾਗਾ ਸਮਝਣ ਕਿ ਹਰ ਰੋਜ਼ ਜਿਹੜੀ ਆਪਾਂ ਅਰਦਾਸ ਕਰਦੇ ਹਾਂ ਕਿ ਅਸੀਂ ਜਿਹੜੇ ਵਿਛੜੇ ਗੁਰਧਾਮਾਂ ਦੇ ਦਰਸ਼ਨ ਦਿਦਾਰੇ ਗੁਰੂ ਸਾਹਿਬ ਸਾਨੂੰ ਬਖਸ਼ਣ, ਤੇ ਉਹਨਾਂ ਨੂੰ ਇੱਥੇ ਬਹਿ ਕੇ ਆਪਾਂ ਇਹ ਕਹਿ ਸਕਦੇ ਹਾਂ ਇੱਕ ਸੁਨਹਿਰੀ ਮੌਕਾ ਉਹਨਾਂ ਕੋਲੇ ਹੁੰਦਾ ਹੈ, ਉਹ ਕਦੀ ਵੀ ਜਿਹੜਾ ਜਾ ਸਕਦੇ ਹੈਗੇ ਨੇ।
ਜਾ ਸਕਦੇ। ਹੂੰ
ਪਰ ਇਹ ਜੇ ਭਾਰਤ 'ਚ ਵਸਦੇ ਸਿੱਖਾਂ ਦੇ ਲਈ ਇਹ ਚੀਜ਼ ਜਿਹੜੀ ਸੰਭਵ ਜਿਹੜੀ ਨਹੀਂ ਹੈਗੀ, ਇੰਨੀ ਸੌਖੀ ਨਹੀਂ ਹੈਗੀ, ਉਹ ਸਿਰਫ ਲਿਮਿਟਿਡ ਜਗ੍ਹਾ ਤੇ ਹੀ।
ਹੂੰ ਹੂੰ। ਨਹੀਂ, ਉਹਦਾ ਮੈਂ ਦੇਖਿਆ ਸਾਡੇ ਨਾ ਇੱਕ ਗੁਆਂਢ ਚੋਂ ਗਿਆ ਸੀਗਾ ਗੁਰਸਿੱਖ, ਹੁਣ ਤਾਂ ਉਹ ਰਿਟਾਇਰ ਹੋ ਗਿਆ, ਈਵਨ 60 ਸਾਲ ਦਾ ਹੋਊਗਾ।
ਜੀ ਜੀ ਹੂੰ
ਉਹ 8-9 ਸਾਲ ਪਹਿਲਾਂ ਗਏ ਸੀ ਔਰ ਪਿਛਲੇ 8-9 ਸਾਲਾਂ ਤੋਂ ਹੀ ਮੇਰੇ ਖਿਆਲ ਹਰ ਮਹੀਨੇ ਹੀ ਉਹਨੂੰ ਪੁਲਿਸ ਆ ਕੇ ਤੰਗ ਕਰਨ ਲੱਗ ਜਾਂਦੀ ਹੈ ਵੀ ਤੂੰ ਕਿੱਥੇ ਗਿਆ ਸੀ, ਕਾਹਤੋਂ ਗਿਆ ਸੀ।
ਜੀ ਜੀ, ਇੱਦਾਂ ਹੀ ਜੀ ਜੀ ਹੂੰ
ਉਹ ਕਹਿੰਦਾ ਵੀ ਮੈਂ ਬਕਾਇਦਾ ਵੀਜ਼ਾ ਲੈ ਕੇ ਗਿਆ ਹੈਗਾ, ਹਨਾ, ਵੀ ਮੈਂ ਕੋਈ ਇੱਥੋਂ ਦਾ ਸਿਟੀਜ਼ਨ ਆ, ਮੈਂ ਸਰਕਾਰੀ ਨੌਕਰੀ ਕਰਦਾ, ਹੁਣ ਰਿਟਾਇਰ ਹੋਇਆ।
ਜੀ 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 ਹੂੰ ਹੂੰ ਜੀ
8-9 ਸਾਲ ਪਹਿਲਾਂ ਗਿਆ ਸੀਗਾ। ਉਹ ਸਾਡੇ ਦੱਸਦੇ ਹੁੰਦੇ ਮਾਤਾ ਪਿਤਾ ਵੀ ਉਹ ਮਹੀਨੇ 2 ਮਹੀਨੇ ਬਾਅਦ ਉਹਨੂੰ ਐਵੇਂ ਜੇ ਪੁੱਛਣਾ ਜਿਹੜਾ ਉਹ ਆ ਜਾਂਦੇ।
ਹੂੰ
ਸੋ ਇਸ ਤਰ੍ਹਾਂ ਦੀਆਂ ਪੇਸ਼ਬੰਦੀਆਂ ਕਾਫੀ ਆ।
ਹੂੰ ਹੂੰ ਮਤਲਬ ਉਹੀ ਜਿੱਦਾਂ ਆਪਾਂ ਦਹਿਸ਼ਤ ਪਾਉਣ ਵਾਲੀ ਗੱਲ ਕਹਿੰਦੇ ਵੀ ਇਹ ਉੱਥੇ ਜਾ ਕੇ ਇਹਨਾਂ ਦਾ ਇੱਕ ਕਨੈਕਸ਼ਨ ਨਾ ਬਣੇ ਕਿ ਆਪਣੇ ਰੂਟਸ ਦੇ ਨਾਲੇ ਨਾ ਜੁੜ ਸਕਣ, ਇਹੀ ਹੋ ਸਕਦਾ, ਹੋਰ ਇਹਦੇ 'ਚ ਤੇ ਆਪਾਂ ਨੂੰ ਲੱਗਦਾ ਜਿਹੜਾ ਬਹੁਤਾ ਨਹੀਂ ਹੈਗਾ।
ਹੂੰ ਨਾਲ ਹੂੰ। ਹਾਂਜੀ ਹਾਂਜੀ ਹਾਂ। ਹੂੰ।